ਦਾ ਫਾਰਮ ਕਰੇ ਨੂੰ?
ਹਾਂਜੀ, ਮੱਝਾਂ ਦਾ ਫਾਰਮ।
ਕੱਲੀਆਂ ਮੱਝਾਂ ਦਾ ਕੰਮ ਕਰਦੇ ਹੋ?
ਹਾਂਜੀ, ਕੱਲਾ ਮੱਝਾਂ ਦਾ ਜੀ।
ਇਸ ਤੋਂ ਪਹਿਲਾਂ ਬਾਈ ਕੀ ਕੰਮ ਕਰਦੇ ਸੀ?
ਇਹ ਤੋਂ ਪਹਿਲਾਂ ਮੈਂ ਡਰਾਈਵਰੀ ਕਰਦਾ ਰਹੀਦਾ ਜੀ, ਬੱਚਿਆਂ 'ਚ ਰਹੀਦਾ ਤੇ ਸਵੇਰੇ ਸ਼ਾਮ ਦਾ ਪੱਕਾ ਕੰਮ ਹੈ ਜੀ।
ਹੂੰ ਹੂੰ ਜੀ।
ਆਹ ਮੱਝ ਗਈ ਹੈ ਜੀ ਆਪਣੇ ਕੋਲੇ, ਇਹ 17 ਤੇ ਵਗ ਗਈ ਜੀ।
ਹੂੰ। ਅੱਛਾ, ਇਹ ਖੜੀ।
ਹਾਂਜੀ ਹਾਂਜੀ।
ਇਹ ਕਿੱਥੋਂ ਖਰੀਦੀ ਸੀ ਬਾਈ ਇਹ?
ਇਹ ਆਪਾਂ ਜੀ ਇਕਬਾਲ ਸਿੰਘ ਫੌਜੀ ਸਾਹਿਬ ਨੇ ਜਿਹੜੇ, ਉਹਨਾਂ ਤੋਂ ਲਿਆਏ ਸੀਗੇ ਜੀ।
ਹੂੰ ਹੂੰ।
ਪਹਿਲਾਂ
ਤੋਂ ਸੋਹਣੀ ਲੱਗਦੀ ਹੈ ਜਿਹੜੀ, ਮਤਲਬ ਮੈਂ ਤੁਹਾਨੂੰ ਝੋਟੀ ਦਿਖਾ ਰਿਹਾ ਬਾਈ ਕੋਲੇ। ਬਾਈ, ਆ ਜਿਹੜੀ ਝੋਟੀ ਖੜੀ ਹੈ, ਕਿਹੜੇ ਸੀਮਨ ਦੀ ਹੈ ਇਹ? ਦੇ ਕੋਲੇ ਨਾ ਜਿੱਥੇ ਪਸ਼ੂ ਬੰਨੇ ਐ, ਪਾਣੀ ਵਾਲੀਆਂ ਲਾਇਆ, ਹੁਣ ਨਾ ਪਾਣੀ ਪਾਇਆ, ਸਾਡੇ ਸਾਹਮਣੇ ਪਾਇਆ ਹੈ। ਮੈਂ ਵੀਡੀਓ
ਜੇ ਇਹ ਜੀ, ਇਹਦੀ ਸੰਨੀ ਕਰਨੀ ਬਹੁਤ ਸੌਖੀ ਹੈ, ਇੰਚ ਨੀਵਾਂ ਵੀ ਰੱਖਿਆ ਜੀ।
ਖੁਰਨੀ ਨਾਲੋਂ।
ਹਾਂਜੀ, ਇਹਦਾ ਕਾਰਨ ਜੇ ਮੱਝ ਐ ਮਾਰੂ ਵੀ ਪਾਣੀ ਖੁਰਲੀ 'ਚ ਨਹੀਂ ਆਉਂਦਾ ਜੀ।
ਹੂੰ। ਪਾਣੀ ਨਾ ਖੁਰਨੀ ਜਾਵੇ।
ਹਾਂਜੀ, ਪਾਣੀ ਖੁਰਲੀ 'ਚ ਨਹੀਂ ਆਉਂਦਾ ਜੀ।
ਇਹ ਪਾਉਣ ਦਾ ਕੀ ਰੀਜਨ ਹੈ ਬਾਈ?
ਇਹਦੇ ਨਾਲ ਠੰਡ ਰਹਿੰਦੀ ਹੈ ਜੀ ਪਸ਼ੂਆਂ ਨੂੰ, ਛੱਤ ਗਰਮ ਨਹੀਂ ਹੁੰਦੀ ਜੀ।
ਹੂੰ
ਟੈਂਪਰੇਚਰ ਇੱਥੇ ਤੁਸੀਂ ਜਿੰਨੀ ਮਰਜ਼ੀ ਗਰਮੀ 'ਚ ਆ ਜਾਓ, ਨਾਰਮਲ ਹੀ ਰਹੂਗਾ ਜੀ।
ਹੂੰ
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਪਿੰਡ ਨੰਗਲ ਖੁਰਦ, ਜ਼ਿਲ੍ਹਾ ਮਾਨਸਾ ਜੀ।
ਹੂੰ। ਜ਼ਿਲ੍ਹਾ ਮਾਨਸਾ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਫਾਰਮ ਕਰੇ ਨੂੰ?
ਫਾਰਮ ਇੱਧਰ ਆਪਾਂ ਸ਼ਿਫਟ ਹੁਣ ਹੋਏ ਆ ਜੀ ਪਿਛਲੇ ਮਹੀਨੇ 12ਵੇਂ ਮਹੀਨੇ 'ਚ ਪਿਛਲੇ ਸਾਲ, ਤੇ ਵੈਸੇ ਆਪਾਂ ਨੂੰ 3 ਸਾਲ ਤੇ 3 ਮਹੀਨੇ ਹੋ ਗਏ ਜੀ ਫਾਰਮ ਕੀਤੇ ਨੂੰ।
ਹੂੰ ਹੂੰ ਹੂੰ। ਮੱਝਾਂ ਦਾ ਫਾਰਮ ਕਰੇ ਨੂੰ?
ਹਾਂਜੀ, ਮੱਝਾਂ ਦਾ ਫਾਰਮ।
ਕੱਲੀਆਂ ਮੱਝਾਂ ਦਾ ਕੰਮ ਕਰਦੇ ਹੋ?
ਹਾਂਜੀ, ਕੱਲਾ ਮੱਝਾਂ ਦਾ ਜੀ।
ਇਸ ਤੋਂ ਪਹਿਲਾਂ ਬਾਈ ਕੀ ਕੰਮ ਕਰਦੇ ਸੀ?
ਇਹ ਤੋਂ ਪਹਿਲਾਂ ਮੈਂ ਡਰਾਈਵਰੀ ਕਰਦਾ ਸੀਗਾ ਜੀ।
ਡਰਾਈਵਰੀ।
ਹਾਂਜੀ, ਟੈਕਸੀ ਲਾਈਨ ਦੀ ਡਰਾਈਵਰੀ ਕਰਦਾ ਸੀਗਾ, 24 ਸਾਲ ਮੈਂ ਡਰਾਈਵਰੀ ਕੀਤੀ ਹੈ ਜੀ।
ਕੀ ਫਰਕ ਲੱਗਿਆ ਤੈਨੂੰ ਉਹਦਾ ਤੇ ਇਹਦਾ ਫਿਰ?
ਬਹੁਤ ਫਰਕ ਲੱਗਿਆ ਜੀ। ਵੈਸੇ ਕੰਮ ਉਹ ਵੀ ਚੰਗਾ ਸੀਗਾ ਜੀ, ਆਪਾਂ ਨਿੰਦਦੇ ਨਹੀਂ ਕਿਉਂਕਿ ਉਹਨੇ ਪੈਰ ਲਾਏ ਆਪਣੇ, ਪਰ ਉਹਦੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਜੀ।
ਹੂੰ ਹੂੰ ਹੂੰ
ਉਹਦਾ ਕਾਰਨ ਇਹ ਹੈ ਜੀ, ਇੱਕ ਤਾਂ ਘਰ ਰਹੀਦਾ ਜੀ, ਬੱਚਿਆਂ 'ਚ ਰਹੀਦਾ ਤੇ ਸਵੇਰੇ ਸ਼ਾਮ ਦਾ ਪੱਕਾ ਕੰਮ ਹੈ ਜੀ, ਤੇ ਕੋਈ ਰਿਸਕ ਨਹੀਂ ਗਾ, ਕੋਈ ਬਾਹਰ ਨਹੀਂ ਜਾਣਾ, ਕੋਈ ਰਾਤਾਂ ਬਾਹਰ ਨਹੀਂ ਲਾਉਣੀਆਂ।
ਹੂੰ ਹੂੰ ਜੀ।
ਬਹੁਤ ਫਰਕ ਹੈ ਜੀ ਇਹਦੇ 'ਚ।
ਕੰਮ ਆਪਣਾ ਦੁੱਧ ਦਾ ਹੀ ਹੈ?
ਹਾਂਜੀ, ਕਬਦਾ ਖੁਦ ਦਾ ਜੀ।
ਲੋਕਲ ਸੇਲ ਹੋ ਜਾਂਦਾ ਹੈ?
ਦੁੱਧ ਘਰੋਂ ਹੀ ਲੈ ਜਾਂਦੇ ਜੀ, ਮੈਂ ਤਾਂ ਜਵਾਬ ਦਿੰਦਾ ਜੀ ਰੋਜ਼।
ਅੱਛਾ।
ਹਾਂਜੀ ਹਾਂਜੀ, ਬਹੁਤ ਜਣਿਆਂ ਨੂੰ ਜਵਾਬ ਦੇਣਾ ਪੈਂਦਾ ਜੀ।
ਹੂੰ।
ਦੁੱਧ ਓਨਾ ਹਜੇ ਹੈ ਨਹੀਂ ਗਾ ਆਪਣੇ ਕੋਲੇ, ਤੇ ਘਰ ਬਹੁਤ ਆਉਂਦੇ ਆ ਜੀ। ਬਾਕੀ ਫੈਕਟਰੀ 'ਚ ਪੱਕਾ ਲੱਗਿਆ ਹੋਇਆ ਜੀ, ਇੱਥੇ ਘਰਾਂ 'ਚ ਲੱਗਿਆ ਹੋਇਆ ਜੀ ਦੁੱਧ।
ਵਧੀਆ। ਅੱਛਾ, ਰੇਟ ਵਧੀਆ ਮਿਲ ਜਾਂਦਾ ਹੈ?
ਰੇਟ ਬਹੁਤ ਵਧੀਆ ਜੀ।
ਅੱਛਾ।
ਹਾਂਜੀ
ਤੇ ਇਹ ਜਿਹੜੀ ਮੱਝਾਂ ਦੀ ਕਲੈਕਸ਼ਨ ਹੈ ਬਾਈ, ਆਪਾਂ ਕਿੰਨੇ ਕਿੰਨੇ ਲੀਟਰ ਤੋਂ ਸਟਾਰਟ ਕਰੋਗੇ, ਵੱਧ ਤੋਂ ਵੱਧ ਕਿੰਨੇ ਤੱਕ ਆਪਣੇ ਕੋਲੇ ਮੱਝਾਂ ਹੈ?
ਹਾਂਜੀ। ਆਪਣੇ ਕੋਲੇ ਜੀ ਆਹ ਮੱਝ ਗਈ ਆ ਜੀ ਆਪਣੇ ਕੋਲੇ, ਇਹ 17 ਤੇ ਵਗ ਗਈ ਜੀ।
ਹੂੰ। ਅੱਛਾ, ਇਹ ਖੜੀ।
ਹਾਂਜੀ ਹਾਂਜੀ।
ਇਹ ਕਿੱਥੋਂ ਖਰੀਦੀ ਸੀ ਬਾਈ ਇਹ?
ਇਹ ਆਪਾਂ ਜੀ ਇਕਬਾਲ ਸਿੰਘ ਫੌਜੀ ਸਾਹਿਬ ਨੇ ਜਿਹੜੇ, ਉਹਨਾਂ ਤੋਂ ਲਿਆਏ ਸੀਗੇ ਜੀ ਪਹਿਲੇ ਸੂਏ।
ਹੂੰ ਹੂੰ। ਪਹਿਲਾ ਸੂਆ ਲੈਂਦੇ ਸੀ ਉਹਨਾਂ ਦਾ?
ਹਾਂਜੀ ਹਾਂਜੀ। ਇਹ ਦੋ ਵਾਰੀ ਫਿਰ ਵੀ ਔਲਾ ਪੈ ਗਿਆ ਜੀ ਇਹਨੂੰ, ਤਾਂ ਕਰਕੇ ਦੁੱਧ ਇੰਨਾ ਰਹਿ ਗਿਆ।
ਹੂੰ।
ਇਹ ਵੈਸੇ ਮੇਰੇ ਖਿਆਲ 'ਚ 20 ਦੇ ਨੇੜੇ ਲੱਗ ਜਾਂਦੀ ਹੈ ਆਰਾਮ ਨਾਲ, 20 ਹੋ ਸਕਦਾ ਸੀ।
ਹੁਣ ਇਹ ਬਾਈ ਚੱਲੇ ਦੁੱਧ ਦੇਈ ਜਾਂਦੀ ਹੈ?
ਦੁੱਧ ਹੁਣ ਇਹਦੇ ਕੋਲ ਹੈਗਾ ਜੀ 12.5 ਪੌਣੇ 13 ਹੈਗਾ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ 7 ਮਹੀਨੇ ਜੀ।
ਅੱਗੇ ਗੱਭਣ ਹੈ?
ਹਾਂਜੀ, ਅੱਗੇ ਗੱਭਣ ਹੈ ਇਹ ਸ਼ਾਮ ਬਾਲਕੇ ਬੁੱਲ ਤੋਂ।
ਸ਼ਾਮ ਬਾਲਕਿਆਂ ਤੋਂ।
ਹਾਂਜੀ।
ਇਹਦਾ ਊਂ ਪਤਾ ਕਿਹੜੇ ਸੀਮਨ ਦੀ ਸੀ ਆਪੇ?
ਆਪ ਹੀਰੇ ਬੁੱਲ ਦੀ ਹੈ ਜੀ।
ਹੀਰੇ ਦੀ।
ਹਾਂਜੀ।
ਦੋਸਤੋ, ਮੈਂ ਨਾ ਤੁਹਾਨੂੰ ਵੈਸੇ ਦਿਖਾਉਣ ਲੱਗਿਆ ਮੱਝ ਇਹ। ਅਗਾੜੀ ਦੇਖਿਓ ਝੋਟੀ ਦੀ ਕਿਵੇਂ, ਥਣਾਂ ਦੇਖਿਓ, ਥਣਾਂ ਦਾ ਸਾਈਜ਼ ਦੇਖਿਓ। ਤੇ ਇਹ ਮਤਲਬ ਇਹਨਾਂ ਨੇ ਦੁੱਧ ਤੇ ਰੱਖੀਆਂ ਮੰਗੀਆਂ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਵੈਸੇ ਸ਼ੌਂਕ ਦੇ ਤੌਰ ਤੇ ਖਰੀਦੀਆਂ ਹੈਗੀਆਂ। ਤੇ ਉਹ ਨਾਲ ਲੱਗੀ ਮੱਝ ਹੁਣ ਖਰੀਦੀ ਆਪਾਂ?
ਇਹ ਹੁਣ ਖਰੀਦੀ ਹੈ ਜੀ।
ਹੂੰ। ਲੈ ਇੱਥੇ ਖੜ ਕੇ ਦੇਖੋ ਇਹਦਾ ਵੀ। ਅੱਛਾ, ਇਹ ਬਾਈ ਕਿੰਨੇ ਕੁ ਦੁੱਧ ਤੇ ਚੱਲਦੀ ਹੈ?
ਇਹ ਹੁਣ 14 ਕ੍ਰਾਸ ਕਰ ਗਈ ਜੀ ਇਹਨੂੰ, ਅੱਜ 22-23 ਦਿਨ ਹੋ ਗਏ ਜੀ ਸੂਈ ਨੂੰ।
22-23 ਦਿਨ।
ਹਾਂਜੀ,
ਅੱਛਾ।
14 ਕ੍ਰਾਸ ਕਰ ਗਈ ਜੀ।
ਸੂਆ ਕਿਵੇਂ ਇਹਦਾ?
ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ।
ਅੱਛਾ, ਇਹ ਤੋਂ ਆਪਾਂ ਹਾਲੇ ਤੱਕ ਬੱਚਾ ਨਹੀਂ ਕੋਈ ਮਿਲਿਆ ਆਪਾਂ ਨੂੰ ਇਹ ਤੋਂ ਹੈ?
ਇਹ ਚੋਂ ਕੱਟੇ ਆਏ ਜੀ ਦੋ।
ਅੱਛਾ, ਕੱਟੀ ਨਹੀਂ ਆਈ ਕੋਈ ਵੀ।
ਕੱਟੀ ਨਹੀਂ ਆਈ ਕੋਈ। ਹਾਂਜੀ।
ਅੱਛਾ, ਨਾਲ ਇਹਦੇ ਕੋਲੇ ਆ ਗਈ ਮੱਝ ਤੇ ਇੱਕ ਆ ਨੀਲੀ ਰਾਵੀ ਆ ਗਈ। ਹੂੰ। ਇੱਕ ਮੈਂ ਤੁਹਾਨੂੰ ਨਾ, ਮੈਨੂੰ ਸਭ ਤੋਂ ਸੋਹਣੀ ਲੱਗਦੀ ਹੈ ਜਿਹੜੀ, ਮਤਲਬ ਮੈਂ ਤੁਹਾਨੂੰ ਝੋਟੀ ਦਿਖਾ ਰਿਹਾ ਬਾਈ ਕੋਲੇ। ਬਾਈ, ਆ ਜਿਹੜੀ ਝੋਟੀ ਖੜੀ ਹੈ, ਕਿਹੜੇ ਸੀਮਨ ਦੀ ਹੈ ਇਹ?
ਇਹ 911 ਬੁੱਲ ਹੈ ਜੀ ਹਰਿਆਣੇ ਦਾ।
ਅੱਛਾ, ਆਪਣੀ ਕਿਹੜੀ ਮੱਝ ਦੀ ਹੈ ਵੈਸੇ ਇਹ?
ਹਾਂਜੀ, ਉਹਦੀ ਸੀਮਨ ਦੀ ਹੈ ਜੀ। ਇਹ ਆ ਮੱਝ ਦੀ ਜੀ, ਪਹਿਲੀ ਮੱਝ ਲੈ ਕੇ ਆਇਆ ਸੀ ਮੈਂ, ਇਹਦੇ ਮਗਰ ਕੱਟੀ ਆਈ ਸੀ ਜੀ। ਇਹ ਵੀ ਫੌਜੀ ਸਾਹਿਬ ਨੇ ਦਵਾਈ ਸੀ।
ਅੱਛਾ, ਇਹ ਪਹਿਲੀ ਤੁਹਾਡੇ ਫਾਰਮ ਦੀ ਪਹਿਲੀ ਮੱਝ ਹੈ ਇਹ?
ਪਹਿਲੀ ਮੱਝ ਇਹੀ ਹੈ ਜੀ, ਇਹਦੇ ਮਗਰ ਇਹ ਕੱਟੀ ਆਈ ਸੀ, 2 ਦਿਨਾਂ ਦੀ ਕੱਟੀ ਜੀ।
ਹੂੰ। ਇਹ ਫਿਰ ਤੇ ਦੁੱਧ ਕਿੰਨਾ ਦਿੱਤਾ ਇਹਨੇ?
ਇਹ ਦੁੱਧ ਜੀ 14.5 ਤੇ ਜੀ।
14.5 ਕਿਲੋ।
ਹਾਂਜੀ, 14 14.5 ਤੇ ਰਹੀ ਹੈ ਇਹ।
ਅੱਛਾ, ਉਦੋਂ ਇਹ 2 ਦਿਨ ਦੀ ਕੱਟੀ ਸੀ।
ਇਹ 2 ਦਿਨ ਦੀ ਕੱਟੀ ਸੀ ਜਦੋਂ ਆਪਾਂ ਲਿਆ।
ਹੁਣ ਕਿੰਨਾ ਚਿਰ, ਉਮਰ ਕਿੰਨੀ ਹੋ ਗਈ ਬਾਈ ਇਹਦੀ?
ਇਹਦੀ ਹੋ ਗਈ ਜੀ 3 ਸਾਲ ਤੇ 3 ਮਹੀਨੇ ਹੋ ਗਈ ਜੀ।
ਗੱਭਣ ਹੈ?
ਹਾਂਜੀ, ਇਹ 2 ਮਹੀਨੇ 2.5 ਮਹੀਨੇ ਸੂਣ ਵਾਲੀ ਹੈ ਜੀ।
2.5 ਮਹੀਨੇ ਰਹਿ ਗਏ।
ਹਾਂਜੀ।
ਕਿਹੜੇ ਤੋਂ ਗੱਭਣ ਅੱਗੇ?
ਇਹ ਹੈਗੀ ਹੈ ਜੀ ਆਪਣਾ ਅਭਿਮਨਿਊ ਤੋਂ।
ਅਭਿਮਨਿਊ ਤੋਂ।
ਹਾਂਜੀ।
ਦੋਸਤੋ, ਝੋਟੀ ਦੇਖਿਓ ਤੁਸੀਂ, ਸੋਹਣੀ ਝੋਟੀ ਹੈ। ਮੈਂ ਇੱਥੇ ਦੇਖ ਲਿਓ ਤੁਸੀਂ ਧਿਆਨ ਨਾਲ।
ਰੋਟੀ ਪੁੱਤ।
ਚਲੋ, 2.5 ਮਹੀਨੇ ਰਹਿ ਗਏ ਸੂਣ ਚ।
ਹਾਂਜੀ, 2.5 ਮਹੀਨੇ ਰਹਿ ਗਏ ਜੀ।
ਇੱਕ ਮੈਂ ਤੁਹਾਨੂੰ ਨਾ ਨਵੀਂ ਚੀਜ਼ ਦਿਖਾਉਣਾ ਬਾਈ ਨੇ। ਵੈਸੇ ਤਾਂ ਪਹਿਲਾਂ ਵੀ ਇਦਾਂ ਦੀਆਂ ਵੀਡੀਓ ਪਈਆਂ ਨਾ। ਆ ਨਾ ਬਾਈ ਨੇ ਖੁਰਲੀ ਨਾ ਜਿੱਥੇ ਪਸ਼ੂ ਬੰਨੇ ਐ, ਪਾਣੀ ਵਾਲੀਆਂ ਲਾਇਆ, ਹੁਣ ਨਾ ਪਾਣੀ ਪਾਇਆ, ਸਾਡੇ ਸਾਹਮਣੇ ਪਾਇਆ। ਮੈਂ ਵੀਡੀਓ ਬਣਾਈ ਹੈ, ਵਿੱਚ ਸ਼ਾਰਟ ਲਾਉਂਗਾ ਉਹਦਾ ਇਹਦੇ ਵਿੱਚ। ਇਹ ਫਿਰ ਬਲਜਿੰਦਰ ਆਪਦੀ ਆਪ ਪੀ ਲੈਣਾ ਬਾਈ ਪਾਣੀ ਇਹਨਾਂ ਨੇ?
ਇਹ ਜਦੋਂ ਮੱਝਾਂ ਨੂੰ ਲੋੜ ਹੋਈ ਜੀ ਆਪੇ ਪੀ ਲੈਣੀਆਂ, ਜਿੰਨਾ ਹੀ ਪੀਣਗੀਆਂ ਜੀ ਓਨਾ ਹੀ ਪਾਣੀ ਦੁਬਾਰਾ ਵਾਪਸ ਇਹਨਾਂ ਕੋਲੇ ਆ ਜਾਊਗਾ, ਆਪਣੇ ਆਪਣੇ ਆ ਜਾਊ।
ਹੂੰ ਹੂੰ ਆਪਣੇ ਆਪ ਆ ਜਾਣਾ ਪਾਣੀ, ਮਤਲਬ ਕੋਈ ਐ ਨਹੀਂ ਹੈਗਾ ਤੁਹਾਨੂੰ ਕੋਈ ਛੱਡਣ ਦੀ ਲੋੜ ਨਹੀਂ,
ਨਾ ਛੱਡਣ ਦੀ ਲੋੜ ਨਹੀਂ ਪੈਂਦੀ ਜੀ। ਨਾ ਨਾ ਜੀ, 24 ਘੰਟੇ ਪਾਣੀ ਰਹੂਗਾ ਜੀ ਇਹਨਾਂ ਕੋਲੇ।
24 ਘੰਟੇ ਮੂਹਰੇ ਹੈ।
ਹਾਂਜੀ ਹਾਂਜੀ,
ਇਸ ਲੋਟ ਬੈਨੀਫਿਟ ਹੈਗਾ ਤੁਹਾਨੂੰ ਪਾਣੀ ਮੂਹਰੇ ਰੱਖਣ ਦਾ?
ਬਹੁਤ ਬੈਨੀਫਿਟ ਹੈ ਜੀ। ਹੁਣ ਗਰਮੀਆਂ ਚ ਆਈ ਆਪਾਂ ਕਈ ਵਾਰੀ ਬਾਹਰ ਅੰਦਰ ਗਏ ਹੋਣੇ, ਪੱਠੇ ਲੇਟ ਪੈ ਜਾਣਗੇ, ਕੋਈ ਗੱਲ ਨਹੀਂ, ਪਾਣੀ ਬਹੁਤ ਜ਼ਰੂਰੀ ਹੁੰਦਾ ਜੀ।
ਹੂੰ
ਤੇ ਪਾਣੀ ਇਹਨਾਂ ਕੋਲ 24 ਘੰਟੇ ਹੁੰਦਾ ਜੀ। ਬਾਕੀ ਦੁੱਧ ਦੇ ਵੀ ਪ੍ਰੋਡਕਸ਼ਨ ਦਾ ਫਰਕ ਪੈਂਦਾ ਹੈ।
ਹੂੰ ਹੂੰ ਦੁੱਧ, ਪਾਣੀ ਦਾ ਬਹੁਤ ਰੋਲ ਆ ਦੁੱਧ ਨੂੰ ਪੈਦਾ ਕਰਨ ਵਾਸਤੇ।
ਹਾਂਜੀ ਹਾਂਜੀ ਹਾਂਜੀ,
1 ਲੀਟਰ ਦੁੱਧ ਪੈਦਾ ਕਰਨ ਵਾਸਤੇ ਕਹਿੰਦੇ ਕਈ ਲੀਟਰ ਮਤਲਬ ਪਾਣੀ ਚਾਹੀਦਾ ਪਸ਼ੂ ਨੂੰ।
ਪਾਣੀ ਚਾਹੀਦਾ ਹੁੰਦਾ ਜੀ। ਹਾਂਜੀ,
ਮੈਂ ਤੁਹਾਨੂੰ ਇੱਕ ਹੋਰ ਦਿਖਾਉਣਾ, ਬਾਈ ਨੇ ਖੁਰਨੀ ਤਿਆਰ ਕੀਤੀ ਹੈ ਜਿਹੜੀ, ਆਹ ਦੇਖੋ, ਇਹਦੇ ਵਿੱਚ ਨਾ ਟਾਇਲ ਲੱਗੀ ਹੈ, ਚਾਰੇ ਪਾਸੇ ਮੋੜੀ ਹੈ। ਇਹਦੇ ਵਿੱਚ ਕਿਤੋਂ ਵੀ ਤੁਹਾਨੂੰ ਨਾ ਮਤਲਬ ਫੰਗਸ ਵਗੈਰਾ, ਕੀ ਕੀ ਬੈਨੀਫਿਟ ਆ ਤੁਹਾਨੂੰ ਬਾਈ ਬਲਜਿੰਦਰ, ਇਹਦੇ ਕੀ ਬੈਨੀਫਿਟ ਮਿਲੇ ਆ?
ਇੱਕ ਤਾਂ ਇਹ ਸਾਫ਼ ਸਫਾਈ ਕਰਨ ਦੀ ਲੋੜ ਨਹੀਂ ਜੀ, ਮੱਝਾਂ ਵੈਸੇ ਹੀ ਇਹਨੂੰ ਸਾਫ਼ ਰੱਖਦੀਆਂ ਨੇ।
ਹੂੰ ਹੂੰ
ਤੇ ਦੂਜਾ ਇਹ ਹੈ ਜੀ, ਇਹਦੀ ਸੰਨੀ ਕਰਨੀ ਬਹੁਤ ਸੌਖੀ ਹੈ, ਬਹੁਤ ਜ਼ਿਆਦਾ ਸੌਖੀ ਹੈ ਜੀ।
ਹੂੰ
ਮਤਲਬ ਤੀਜੀ ਗੱਲ ਆਈ ਵੀ ਹੱਥ 'ਚ ਕੋਈ ਵੱਜਣ ਦਾ ਡਰ ਨਹੀਂ, ਜਿਵੇਂ ਸੀਮੈਂਟ ਵਾਲੀ ਹੁੰਦੀ ਹੈ ਵੀ ਹੱਥੋਂ ਥੱਲੇ ਘਸਰਦੇ ਨੇ।
ਹਾਂ, ਕਈ ਵਾਰੀ ਆਪਣੇ ਨਹੁੰ 'ਚ ਵੱਜ ਜਾਂਦਾ ਕੁਛ।
ਹਾਂਜੀ ਹਾਂਜੀ, ਇਹ 'ਚ ਕੋਈ ਵੱਜਣ ਦਾ ਡਰ ਨਹੀਂਗਾ ਜੀ। ਤੇ ਮੇਨ ਇਹਦਾ ਜੀ ਫੰਗਸ ਨਹੀਂ ਪੈਂਦੀ, ਸਭ ਤੋਂ ਵੱਡੀ ਗੱਲ ਹੈ ਜੀ।
ਹਾਂ, ਸਭ ਤੋਂ ਵੱਡੀ ਗੱਲ, ਕਿਉਂਕਿ ਬਿਮਾਰੀ ਜਿਹੜੀ ਜ਼ਿਆਦਾਤਰ ਪਸ਼ੂਆਂ ਨੂੰ ਪੈਂਦੀ ਹੈ, ਉਹ ਆਪਣੇ ਹਰੇ ਚਾਰੇ ਦੇ ਵਿੱਚ ਜਦੋਂ ਫੰਗਸ ਆ ਜਾਂਦੀ ਨਾ, ਉਹਦੇ ਨਾਲ ਫਿਰ ਪਸ਼ੂ ਦਾ ਪੇਟ ਖਰਾਬ ਹੋ ਜਾਂਦਾ, ਉਹਦੀ ਦਿੱਕਤ ਹੈ ਨਹੀਂ। ਤੇ ਨਾਲ ਬਾਈ ਨੇ ਨਾ 2 ਫੁੱਟ ਥਾਂ ਛੱਡਿਆ ਇਹਦੇ। ਆਹ ਬਾਈ, ਆਹ ਥਾਂ ਛੱਡਣ ਦਾ ਕੀ ਰੀਜਨ ਸੀਗਾ ਜਿਹੜਾ ਛੱਡਿਆ?
ਇਹਦੇ 'ਚ ਇਹ ਹੈ ਜੀ, ਆਪਾਂ ਜਿਹੜੀ ਮੱਝ ਨੂੰ ਸੰਨੀ ਕਰਨੀ ਹੈ ਜੀ, ਉਹਦੀ ਬਾਲਟੀ ਇੱਥੇ ਰੱਖ ਦਈਦੀ ਆਪਾਂ ਉਹਦੇ ਸਾਹਮਣੇ।
ਹੂੰ। ਅੱਛਾ, ਉਹਦੇ ਸਾਹਮਣੇ ਆਪਾਂ ਬਾਲਟੀ ਰੱਖਤੀ।
ਹਾਂਜੀ ਹਾਂ, ਜਿਵੇਂ ਇਹ ਮੱਝ ਹੈ ਜੀ, ਇਹਦੇ ਆਪਾਂ ਬਾਲਟੀ ਇੱਥੇ ਰੱਖਾਂਗੇ।
ਹੂੰ ਹੂੰ ਇੱਥੋਂ।
ਇਧਰੋਂ ਆਪਾਂ ਤੂੜੀ ਲਿਆਂਦੀ ਜੀ, ਮੱਝ ਨੂੰ ਪਾਤੀ, ਇੱਥੋਂ ਹੀ ਸੰਨੀ ਕਰ ਦਾਂਗੇ। ਇਹਦੇ ਬੈਨੀਫਿਟ ਇਹ ਹੈ ਜੀ ਵੀ ਇੱਕ ਤਾਂ ਆਪਾਂ ਨੂੰ ਮੱਝਾਂ ਦੇ ਵਿੱਚ ਵੜਨ ਦੀ ਲੋੜ ਨਹੀਂ ਜੀ, ਵੀ ਇਹ ਨਹੀਂ ਵੀ ਕੋਈ ਪੂਛ ਮਾਰੂ ਜਾਂ ਪੈਰ ਮਿੱਧੂਗੀ।
ਹੂੰ ਹੂੰ
ਤੇ ਜੇ ਆਪਾਂ ਉਧਰ ਦੀ ਬਾਲਟੀ ਰੱਖਾਂਗੇ ਜੀ, ਹਾਂਜੀ, ਤਾਂ ਮੱਝਾਂ ਕਈ ਵਾਰੀ ਡੋਲ ਵੀ ਦਿੰਦੀਆਂ।
ਪਰਲੀ ਸਾਈਡ। ਹੂੰ ਡੋਲ ਦਿੰਦੀ ਹੈ।
ਇੱਧਰ ਬੰਦਾ ਇਕੱਲਾ ਹੀ ਸਾਰ ਲੈਂਦਾ ਜੀ, ਕੱਲਿਆਂ ਲੈਣ ਵਾਈ ਰੱਖਤੀਆਂ ਬਾਲਟੀਆਂ ਤੇ ਇਕੱਲਾ ਬੰਦਾ ਹੀ ਸੰਨੀ ਕਰ ਦਿੰਦਾ, ਕੋਈ ਦਿੱਕਤ ਨਹੀਂ ਆਪਾਂ ਨੂੰ।
ਉਧਰਲੇ ਪਾਸੇ ਜਾਂ ਤਾਂ ਤੁਸੀਂ ਗੋਹਾ ਹਟਾ ਲੈਣਾ ਮੱਝ ਦਾ ਜਾਂ ਧਾਰ ਕੱਢਣੀ ਹੈ, ਦੋ ਹੀ ਕੰਮ ਹੈ, ਬਾਕੀ ਸਾਰਾ ਸਿਸਟਮ ਇੱਧਰ।
ਜਾਂ ਬਸ ਧਾਰ ਕੱਢਣੀ ਹੈ ਬਸ। ਹਾਂਜੀ ਹਾਂਜੀ, ਜਾਂ ਫਰਸ਼ ਨਵਾਉਣਾ ਤੋਂ ਬਸ ਉਹ ਰਹਿ ਗਿਆ ਜੀ।
ਬਸ ਨਵਾਉਣਾ ਹੋ ਗਿਆ ਪਸ਼ੂ ਨੂੰ।
ਹਾਂਜੀ ਹਾਂ,
ਅੱਛਾ, ਤੂੜੀ ਵਾਲਾ ਕਮਰਾ ਨਾਲ ਪਾਤਾ, ਅਟੈਚ ਕਰਤਾ ਇਹਨਾਂ ਦੇ।
ਤੂੜੀ ਹਾਂਜੀ ਆਪਾਂ ਪਾਉਣੀ ਉਧਰ ਦੀਆਂ ਟਰਾਲੀਆਂ
ਅੱਛਾ, ਉਹ ਪਰਲੇ ਸਾਈਡ ਦੀ ਉਹ ਗੇਟ ਰੱਖਿਆ, ਉਧਰ ਦੀ ਪਾ ਦੇਣੀ ਹੈ ਤੂੜੀ।
ਤੇ ਕੱਢਣੀ ਇੱਥੋਂ ਦੀ ਹੈ ਜੀ।
ਅੱਛਾ, ਇੱਧਰ ਦੀ ਕੱਢ ਦੇਣੀ ਹੈ, ਇੱਧਰਲੇ ਪਾਸੇ ਦੀ।
ਇਹ ਐਂ ਕਿ ਵੀ ਹੁਣ ਜਿਵੇਂ ਮੀਂਹ ਕਣੀ ਪੈਣ ਲੱਗ ਗਿਆ ਜੀ ਤੇ ਝੜੀ ਲੱਗ ਗਈ, ਤਾਂ ਇੱਥੇ ਆਪਾਂ ਸੁੱਕੇ ਸੁੱਕੇ 'ਚ ਪਾ ਸਕਦੇ ਹਾਂ।
ਹੂੰ ਵੈਰੀ ਗੁੱਡ ਯਾਰ।
ਦੂਜਾ ਹੁਣ ਜਿਵੇਂ ਆ ਇਹਦੇ ਰੱਖਣ ਦਾ ਫਾਇਦਾ ਇਹ ਹੁੰਦਾ ਜੀ, ਜੇ ਮੱਝ ਕਈ ਵਾਰੀ ਪੱਠਾ ਥੱਲੇ ਵੀ ਸੁੱਟੂਗੀ, ਇੱਥੋਂ ਆਪਾਂ ਸਾਫ਼ ਪੱਠੇ ਚੱਕ ਕੇ ਪਾ ਸਕਦੇ ਹਾਂ।
ਹੂੰ ਸਾਫ਼ ਚੱਕ ਕੇ ਬਸ ਪਰਲੇ ਪਾਸੇ ਨੂੰ।
ਹਾਂਜੀ ਹਾਂਜੀ, ਉਧਰ ਖਰਾਬ ਹੁੰਦੇ ਆ ਜੀ ਜੇ ਡਿੱਗਣਗੇ ਤਾਂ, ਇਹ ਵੀ ਫਾਇਦਾ ਜੀ ਇਹਦਾ।
ਹੂੰ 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 ਹੂੰ
ਬਾਕੀ
ਇਹ ਬਾਈ ਤੂੰ ਹੈ ਬੋਲੇ।
ਇਹਦਾ ਇਹ ਵੀ ਫਾਇਦਾ ਜੀ, ਵੈਸੇ ਤਾਂ ਆਪਣੀ ਵਾਹਿਗੁਰੂ ਦੀ ਕਿਰਪਾ ਨਾਲ ਸਾਰੀਆਂ ਮੱਝਾਂ ਵੈਸੇ ਕਟਰੂਆਂ ਤੇ ਮਿਲਦੀਆਂ, ਪਰ ਕਈ ਵਾਰੀ ਕੋਈ ਪਹਾੜੇ ਵਾਲੀ ਮੱਝ ਹੁੰਦੀ ਹੈ ਜੀ, ਇੱਥੇ ਬੱਚਾ ਖੜ ਕੇ ਵੀ ਪਹਾੜਾ ਪਾ ਸਕਦਾ।
ਹੂੰ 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 ਹਾਂ
ਇੱਥੇ ਵੀ ਕੋਈ ਖੁਰਾਕ ਦੇਣੀ ਮੱਝਾਂ ਨੂੰ ਫੀਡ।
ਹਾਂ, ਜਵਾਕ ਲਿਆਰ ਦੇ ਮੂਰੇ ਸਭ ਤੋਂ ਵੱਡਾ ਬੈਨੀਫਿਟ ਹੈ।
ਹਾਂਜੀ ਹਾਂਜੀ, ਸਭ ਤੋਂ ਇਹ ਵੀ ਬੈਨੀਫਿਟ ਹੈ ਜੀ।
ਬਾਈ ਤੁਸੀਂ ਇਹ ਸਿਸਟਮ ਦੇਖਿਆ ਸੀ ਪਹਿਲਾਂ ਕਿਤੇ ਕਿ ਆਪਦੀ ਮਤਲਬ ਆਪਦੀ?
ਨਹੀਂ, ਇਹ ਮੈਂ ਆਪਦੇ ਦਿਮਾਗ ਨਾਲ ਹੀ ਬਣਾਇਆ ਸੀ। ਆਪਾਂ ਜਿਹੜਾ ਪਿਛਲੇ ਪਾਸੇ ਪਹਿਲਾਂ ਆਪਣੇ ਘਰ ਦੇ ਪਿਛਲੇ ਪਾਸੇ ਬਣਾਇਆ ਸੀ ਛੋਟਾ ਫਾਰਮ, ਉੱਥੇ ਵੀ ਆਟੋਮੈਟਿਕ ਜਿਹੜਾ ਪਾਣੀ ਬਣਾਇਆ ਸੀਗਾ ਜੀ, ਉਹ ਮੇਰੀ ਕਾਢੀ ਸੀਗੀ।
ਹੂੰ ਹੂੰ
ਫਿਰ ਉਹ ਥੋੜੀ ਵੀਡੀਓ ਚੱਲੀ ਤੇ ਫਿਰ ਹੋਰ ਵੀ ਬੰਦਿਆਂ ਨੇ ਬਹੁਤ ਬਣਾਈਆਂ।
ਹੂੰ ਅੱਛਾ
ਉਦੋਂ ਮੇਰੇ ਖੁਰਲੀਆਂ ਦੇ ਵਿੱਚ ਪਾਣੀ ਸੀਗਾ ਜੀ।
ਜੀ,
ਉਹਦਾ ਬਸ ਇਹ ਮੈਨੂੰ ਗਲਤੀ ਲੱਗੀ ਵੀ ਜਦੋਂ ਮੱਝ ਪਾਣੀ ਮੂੰਹ ਮਾਰਦੀ ਸੀਗੀ, ਪਾਣੀ ਡੁੱਲ ਜਾਂਦਾ ਸੀ ਵਿੱਚ।
ਪਾਣੀ ਖੁਰਨੀ ਦੇ ਵਿੱਚ ਆ ਜਾਂਦਾ ਸੀ।
ਹਾਂਜੀ, ਫਿਰ ਮੈਂ ਆਪਣੇ ਦਿਮਾਗ ਨਾਲ ਸੋਚਿਆ ਵੀ ਇਹਨੂੰ ਬਾਹਰ ਕੱਢਿਆ ਜਾਵੇ ਜੀ, ਤਾਂ ਹੀ ਆਪਾਂ ਇਹ ਹੁਣ ਬਾਹਰ ਵੀ ਰੱਖਿਆ ਜੀ।
ਅੱਛਾ। ਹੂੰ
ਇੱਕ ਇਹ 3 ਇੰਚ ਨੀਵਾਂ ਵੀ ਰੱਖਿਆ ਜੀ।
ਖੁਰਨੀ ਨਾਲੋਂ।
ਹਾਂਜੀ, ਇਹਦਾ ਕਾਰਨ ਜੇ ਮੱਝ ਐ ਮਾਰੂ ਵੀ ਪਾਣੀ ਖੁਰਲੀ 'ਚ ਨਹੀਂ ਆਉਂਦਾ ਜੀ।
ਹੂੰ ਪਾਣੀ ਨਾ ਖੁਰਨੀ ਚ ਆਵੇ।
ਹਾਂਜੀ, ਪਾਣੀ ਖੁਰਲੀ 'ਚ ਨਹੀਂ ਆਉਂਦਾ ਜੀ, ਇਹਦਾ ਇਹ ਹੈ ਜੀ।
ਵੈਰੀ। ਤੇ ਬਾਈ ਜਿਹੜਾ ਆਹ ਸ਼ੈੱਡ ਆਪਣਾ ਕਿੰਨੇ ਬਾਈ ਕਿੰਨੇ ਦਾ ਇਹ?
60 ਬਾਈ 20 ਦਾ ਜੀ
ਅੱਛਾ, 20 ਫੁੱਟ ਚੌੜਾ ਹੈ, 60 ਫੁੱਟ ਲੰਮਾ ਹੈ।
ਤੇ 60 ਫੁੱਟ ਲੰਬਾ ਜੀ।
ਤੇ ਇਹ ਜਿਹੜਾ ਤੁਸੀਂ ਆਹ ਉੱਪਰ ਪਾਇਆ ਸਰਕਾਨਾ ਪਾਇਆ, ਇਹ ਪਾਉਣ ਦਾ ਕੀ ਰੀਜਨ ਹੈ ਬਾਈ?
ਹਾਂਜੀ, ਇਹਦੇ ਨਾਲ ਠੰਡ ਰਹਿੰਦੀ ਹੈ ਜੀ ਪਸ਼ੂਆਂ ਨੂੰ, ਛੱਤ ਗਰਮ ਨਹੀਂ ਹੁੰਦੀ ਜੀ।
ਹੂੰ
ਟੈਂਪਰੇਚਰ ਇੱਥੇ ਤੁਸੀਂ ਜਿੰਨੀ ਮਰਜ਼ੀ ਗਰਮੀ 'ਚ ਆ ਜਾਓ, ਨਾਰਮਲ ਹੀ ਰਹੂਗਾ ਜੀ।
ਹੂੰ
ਬਾਕੀ ਫਿਰ ਵੀ ਆਪਾਂ ਇਹਨਾਂ ਦੀ ਸਹੂਲਤ ਵਾਸਤੇ ਕੱਲੀ ਕੱਲੀ ਮੱਝ ਦੇ ਪੱਖੇ ਲੱਗੇ ਹੋਏ ਜੀ, ਕੱਲੀ ਕੱਲੀ ਦੇ ਫੋਗਰ ਹੈ।
ਅੱਛਾ, ਆਹ ਨਾ ਪੱਖੇ ਕੱਲੀ ਕੱਲੀ ਮੱਝ ਤੇ ਲਾਤਾ, ਫੋਗਰ ਵੀ ਕੱਲੀ ਕੱਲੀ ਤੇ ਲਾਤਾ।
ਹਾਂਜੀ ਹਾਂਜੀ, ਕੱਲੀ ਕੱਲੀ ਤੇ ਜੀ।
ਜਿੱਥੋਂ ਤੱਕ ਮੈਨੂੰ ਪਤਾ ਹੈਗਾ, ਕਹਿੰਦੇ ਜਿਹੜੀਆਂ ਆਪਾਂ ਸਲੇਟਾਂ ਪਾਉਣੇ ਆ ਉਹਦੇ ਨਾਲੋਂ ਇਹਦਾ 7 ਤੋਂ 8 ਡਿਗਰੀ ਟੈਂਪਰੇਚਰ ਡਾਊਨ ਰਹਿੰਦਾ ਇੱਥੇ, ਡਾਊਨ ਰਹਿੰਦਾ।
ਹਾਂਜੀ, ਡਾਊਨ ਰਹਿੰਦਾ ਜੀ। ਹਾਂਜੀ, ਬਾਕੀ ਇਸ ਸਲੇਟਾਂ ਦਾ ਇੱਕ ਅੱਧੀ ਵੀ ਸੁਣਨ 'ਚ ਵੀ ਆਇਆ ਜੀ ਵੀ ਉਹ ਟੁੱਟ ਜੇ ਤੇ ਨੁਕਸਾਨ ਥੱਲੇ ਜ਼ਿਆਦਾ ਕਰਦੀ ਹੈ ਜੀ।
ਹੂੰ ਹੂੰ
ਇਹ ਟੁੱਟਣ ਦੀ ਨਹੀਂ ਕੋਈ ਦਿੱਕਤ ਆਈ, ਕਿਉਂਕਿ ਆਪਾਂ 2-3 ਸਾਲ ਪਹਿਲਾਂ ਘਰੇ ਵੀ ਵਰਤਿਆ। ਇਹ
ਛੱਤ ਉਹਦੇ ਨਾਲ ਸਸਤੀ ਵੀ ਪੈਂਦੀ ਹੈ।
ਸਸਤੀ ਵੀ ਪੈਂਦੀ ਹੈ ਜੀ ਤੇ ਵਧੀਆ ਵੀ, ਠੰਡੀ ਵੀ ਹੈ ਜੀ।
ਹੂੰ
ਮੇਨ ਤਾਂ ਇਹ ਚੀਜ਼ ਹੈ ਜੀ ਵੀ ਟੈਂਪਰੇਚਰ ਬਹੁਤ ਵਧੀਆ ਰਹਿੰਦਾ ਜੀ।
ਮਤਲਬ ਗਰਮੀ ਸਰਦੀ ਦੇ ਵਿੱਚ ਕਹਿੰਦੇ ਇਹ ਨਿੱਘੀ ਰਹਿੰਦੀ ਹੈ, ਸੱਚ ਹੈ ਇਹ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਗਰਮੀ ਦੇ ਵਿੱਚ ਠੰਡਾ ਰਹਿਣਾ ਹੈ।
ਆਪਾਂ ਤਾਂ ਪਾਇਆ ਜੀ, ਆਪਾਂ ਦੇਖ ਕੇ ਨਹੀਂ ਪਾਇਆ। ਪਹਿਲਾਂ ਆਪਣੇ ਘਰ ਦੇ ਪਿਛਲੇ ਪਾਸੇ ਉਧਰ ਜਿਹੜਾ ਤੁਹਾਨੂੰ ਦੱਸਿਆ ਵੀ ਪਹਿਲਾਂ ਸ਼ੈੱਡ ਸੀ ਆਪਣਾ, ਉਹ ਇਸੇ ਚੀਜ਼ ਦਾ ਸੀਗਾ।
ਹੂੰ ਜੀ
ਉੱਥੇ ਜੇ ਕਾਮਯਾਬ ਸੀ ਆਪਾਂ ਤਾਂ ਹੀ ਇੱਥੇ ਪਾਇਆ।
ਜੀ।
ਹਾਂਜੀ
ਦੋਸਤੋ, ਇਹ ਚੀਜ਼ ਨਾ ਦਿਖਾਉਣੀ ਬਣਦੀ ਸੀ ਤੇ ਆਪਾਂ ਤਾਂ ਬਾਈ ਨੂੰ ਵੈਸੇ ਮਿਲਣ ਆਏ ਸੀਗੇ ਤੇ ਉਹਦੇ ਵਿੱਚ ਬਾਈ ਨੇ ਸਟਾਰਟ ਕੀਤਾ ਕੰਮ ਆਪਦਾ। ਪਹਿਲਾਂ ਕੀ ਕੰਮ ਕਰਦੇ ਸੀ ਬਾਈ ਨੇ ਉਹ ਦੱਸਤਾ ਤੇ ਕੀ ਹੁਣ ਕਰ ਰਹੇ ਆ ਉਹ ਦੱਸਤਾ। ਵਧੀਆ ਕੰਮ ਹੈ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਜਣੇ ਆਪਾਂ ਰੀਸੋ ਰੀਸ ਲੱਗ ਜਾਓ, ਪਰ ਜਿਹੜਾ ਭਰਾ ਮਿਹਨਤ ਕਰ ਸਕਦਾ ਨਾ ਘਰੇ ਰਹਿ ਕੇ, ਜਿਹੜਾ ਵੀਰ ਮਿਹਨਤ ਕਰ ਸਕਦਾ, ਉਹ ਬਹੁਤ ਵਧੀਆ ਕੰਮ ਹੈ। ਜੇ ਆਪਾਂ 35-40 ਲੱਖ ਰੁਪਈਆ ਕਹਿ ਲਓ ਵੀ ਬਾਹਰ ਜਾਂਦੇ ਆ, ਬੱਚਿਆਂ ਨੂੰ ਭੇਜਦੇ ਆ, ਤੇ ਇੱਥੇ ਆਪਾਂ 10 ਕੁ ਲੱਖ ਰੁਪਈਆ ਲਾ ਕੇ ਚਲਾ ਸਕਦੇ ਆ ਵਧੀਆ ਕੰਮ।
ਬਿਲਕੁਲ ਜੀ, ਜੇ ਜਗ੍ਹਾ ਆਪਣੀ ਹੈਗੀ ਹੈ ਜੀ ਤੇ ਮਾੜਾ ਮੋਟਾ ਛੱਤ ਛੱਤਾ ਹੈਗਾ ਜੀ, ਤਾਂ ਵਧੀਆ ਕੰਮ ਹੈ ਜੀ। ਮੈਂ ਇੱਕ ਇਹ ਇਹੋ ਜਿਹਾ ਕੰਮ ਹੈ ਜੀ ਵੀ ਜਿਹੜਾ ਆਪਾਂ ਕਿਤੇ ਨਾ ਜਾਇਆਂ ਤੋਂ, ਮਤਲਬ ਕਈ ਵਾਰੀ ਕੀ ਹੁੰਦਾ ਜੀ, ਦੂਜੇ ਆਪਾਂ ਫੈਕਟਰੀ 'ਚ ਜਾਂਦੇ ਜਾਂ ਕਿਤੇ ਹੋਰ ਜਾਣਾ, ਆਪਾਂ ਨੂੰ ਤਿਆਰ ਹੋ ਕੇ ਜਾਣਾ ਪੈਂਦਾ ਹੈ।
ਜਾਣਾ ਪੈਂਦਾ ਹੈ।
ਇਹ ਇੱਥੇ ਆ ਰੂਮ ਮੇਰਾ ਇੱਥੇ ਹੀ ਬਣਿਆ ਹੋਇਆ ਜੀ। ਇੱਥੋਂ ਉੱਠਣ ਸਾਰ ਸਵੇਰੇ ਆਪਾਂ ਕੰਮ ਸ਼ੁਰੂ ਕਰ ਸਕਦੇ ਹਾਂ ਜੀ।
ਜੀ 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 ਸਭ ਤੋਂ ਬਾਕੀ ਦੁੱਧ ਦਾ ਕਹਿੰਦੇ ਕੋਈ ਕੰਪੀਟੀਸ਼ਨ ਹੈ ਨਹੀਂ, ਜਿੰਨਾ ਮਰਜ਼ੀ ਪੈਦਾ ਕਰ ਲਓ, ਤੁਹਾਡਾ ਲੱਗ ਜਾਣਾ ਦੁੱਧ।
ਸਭ ਤੋਂ ਮੇਨ ਚੀਜ਼ ਹੈ। ਨਾ ਜੀ, ਨਾ। ਉਹ ਨਹੀਂ, ਮੈਂ ਕਹਿੰਦਾ ਜੀ, ਮੇਰੇ ਕੋਲ ਮਿੰਨਤਾਂ ਕੱਢਦੇ ਆ ਜੀ ਰੋਜ਼ ਆ ਕੇ। ਬਹੁਤ ਮਤਲਬ ਘਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੈਂ ਜਵਾਬ ਦੇਣਾ ਮੇਰੀ ਮਜਬੂਰੀ ਬਣੀ ਪਈ ਹੈ ਜੀ।
ਮਜਬੂਰੀ ਬਣੀ।
ਹਾਂਜੀ ਹਾਂਜੀ।
ਸੋ ਜੇ ਆਪਾਂ ਚੰਗੀ ਚੀਜ਼ ਪੈਦਾ ਕਰਾਂਗੇ ਨਾ, ਉਹਦੇ ਗਾਹਕ ਵੀ ਬਹੁਤ ਜ਼ਿਆਦਾ ਹੁੰਦੇ ਆ। ਨਾਲ ਮਿਲੇ ਅਖਬਾਰ ਬਰਾੜ ਫੌਜੀ ਹੈ ਤੇ ਨਾਲ ਸਾਡੇ ਬਜ਼ੁਰਗ ਖੜੇ ਆ, ਅਰਮਾਨ ਖੜਾ ਹੈਗਾ। ਅਸੀਂ ਵੈਸੇ ਬਾਈ ਨੂੰ ਮਿਲਣ ਆਏ ਸੀਗੇ, ਚਲੋ ਸੋਚਿਆ ਬਹੁਤ ਚੰਗੀ ਚੀਜ਼ ਸਾਨੂੰ ਲੱਗੀ। ਚੰਗੀ ਚੀਜ਼ ਮਤਲਬ ਇੱਕ ਤਾਂ ਸ਼ੈੱਡ ਬਾਈ ਦਾ ਬਹੁਤ ਸੋਹਣਾ ਲੱਗਿਆ। ਬਾਕੀ ਨਵਾਂ ਕੰਮ ਸੀਗਾ, ਤਕਨੀਕ ਦੇ ਨਾਲ ਬਾਈ ਨੇ ਪਾਇਆ। ਕਈ ਵਾਰੀ ਵੀਡੀਓ ਦੇਖ ਕੇ ਕਿਸੇ ਭਰਾ ਨੇ ਪਾਉਣਾ ਹੁੰਦਾ ਹੈ। ਬਲਜਿੰਦਰ, ਨੰਬਰ ਬੋਲ ਦੇ ਬਾਈ ਆਪਣਾ।
ਆਪਣਾ 98781 66692।
ਜੀ, ਇਹ ਨੰਬਰ ਹੈ। ਕਿਸੇ ਤਰ੍ਹਾਂ ਦੀ ਸ਼ੈੱਡ ਦੇ ਤਰ੍ਹਾਂ ਦੀ ਜਾਂ ਕੋਈ ਆ ਕੇ ਦੇਖਣਾ ਹੁੰਦਾ ਤਾਂ ਬਾਈ ਕੋਲੇ ਆ ਕੇ ਦੇਖ ਕੇ ਕਿਸੇ ਭਰਾ ਨੇ ਕੋਈ ਕੰਮ ਸਟਾਰਟ ਕਰਨਾ ਤਾਂ ਕਰ ਸਕਦਾ ਹੈ। ਚੰਗੀ ਲੱਗੀ ਵੀਡੀਓ ਦੋਸਤੋ, ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਭਰਾਵਾਂ ਨੂੰ।